ਹੁਕਮ। ਜ਼ਰੂਰ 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 ਸਰ। ਤੁਸੀਂ ਦੱਸੋ ਸਰ ਜੀ।
ਇਹ ਜੀ ਕੱਲ੍ਹ ਸ਼ਾਮੀ ਪੀਸੀਆਰ ਵਾਲਿਆਂ ਨੂੰ ਇੱਕ 112 ਤੋਂ ਕੰਪਲੇਂਟ ਗਈ ਸੀ ਕਿ ਮਜੀਠਾ ਰੋਡ ਬਾਈਪਾਸ 'ਤੇ ਕਾਫੀ ਜਾਮ ਲੱਗਾ ਔਰ ਇੱਕ ਲੜਕਾ ਜਿਹੜਾ ਵਾ ਉਹ ਕਾਫੀ ਉੱਥੇ ਲੋਕਾਂ ਨੂੰ ਗਾਲੀ ਗਲੋਚ ਕਰ ਰਿਹਾ ਔਰ ਟ੍ਰੈਫਿਕ ਦੇ ਵਿਘਨ ਪਾ ਰਿਹਾ ਹੈ। ਜਿਸ ਦੇ ਜੇ ਉਹ ਸ਼ਿਕਾਇਤ ਪਾ ਕੇ ਜਿਹੜੇ ਪੀਸੀਆਰ ਵਾਲੇ ਕਰਮਚਾਰੀ ਜਿਹੜੇ ਉੱਥੇ ਮੌਕੇ 'ਤੇ ਪੁੱਜੇ ਸੀ, ਵਕਤ ਕਰੀਬ 8:30, 8 ਦਾ ਹੋਏਗਾ ਕਿ ਉਹਨਾਂ ਕਰਮਚਾਰੀਆਂ ਨੂੰ ਇਸ ਸਾਜਨ ਨਾਮ ਦਾ ਲੜਕਾ ਵਾਸੀ ਪਿੰਡ ਤੀਜਾ ਵੀ ਲੱਗਦਾ, ਇਹਨਾਂ ਨਾਲ ਕਾਫੀ ਮਤਲਬ ਕਿ ਜਦੋਜਹਿਦ ਕੀਤੀ ਤਾਂ ਵੀ ਨਹੀਂ ਹਟਿਆ ਔਰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵੀ ਉਹਨਾਂ ਅੱਗੋਂ ਗਾਲੀ ਗਲੋਚ ਕੀਤਾ ਔਰ ਇਹਨਾਂ ਮੁਲਾਜ਼ਮਾਂ ਦੇ ਨਾਲ ਮੁਜ਼ਾਹਮਤ ਕੀਤੀ, ਜਿਸ ਦੇ ਆਧਾਰ 'ਤੇ ਐਸਆਈ ਗੁਰਿੰਦਰ ਸਿੰਘ ਨੇ ਮੌਕੇ 'ਤੇ ਜਾ ਕੇ ਬਾਅਦ ਵਿੱਚ ਇਹਦਾ ਡਾਕਟਰੀ ਮੁਲਾਜ਼ਾ ਵੀ ਕਰਾਇਆ। ਇਹ ਸ਼ਰਾਬ ਪੀਤੀ ਹੋਈ ਸੀ ਔਰ ਮੁਲਾਜ਼ਮਾਂ ਨਾਲ ਇਹ ਬਹੁਤ ਬੁਰਾ ਵਿਵਹਾਰ ਕਰ ਰਿਹਾ ਸੀ ਔਰ ਮੁਲਾਜ਼ਮਾਂ ਦੀ ਵਰਦੀ ਤੱਕ ਮਤਲਬ ਕਿ ਫੜਨ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 171 ਜਿਹੜਾ ਵਾ ਅਧੀਨ ਧਾਰਾ 121, 132 ਔਰ 296 ਬੀਐਨਐਸ ਦਾ ਦਰਜ ਕੀਤਾ ਗਿਆ ਜੀ। ਉਹਦੀ ਗ੍ਰਿਫਤਾਰੀ ਪਾ ਲਈ ਗਈ ਹੈ, ਜਿਹਨੂੰ ਪੇਸ਼ ਅਦਾਲਤ ਕੀਤਾ ਜਾਵੇਗਾ।
ਸਰ, ਸ਼ਰਾਬ ਤੋਂ ਨਸ਼ੇ ਦੀ ਹਾਲਤ?
ਹਾਂਜੀ, ਕਾਫੀ ਨਸ਼ੇ ਦੀ ਹਾਲਤ ਵਿੱਚ ਹੀ। ਬਾਅਦ ਵਿੱਚ ਮੈਡੀਕਲ ਵੀ ਕਰਾਇਆ। ਮੈਡੀਕਲ ਕਰਦੇ ਦੌਰਾਨ ਡਾਕਟਰ ਨੂੰ ਵੀ ਇਹਨੇ ਕਾਫੀ ਮਤਲਬ ਕਿ ਮਿਸਬਿਹੇਵ ਕੀਤਾ। ਉਹਨਾਂ ਵੀ ਆਪਣੇ ਮੈਡੀਕਲ ਦੇ ਵਿੱਚ ਰਿਪੋਰਟ ਵਿੱਚ ਇਹਨੇ ਮਿਸਬਿਹੇਵ ਪਲੱਸ ਡਰੱਗ ਕਰਨ ਲਿਖਿਆ ਹੈ।
ਸਰ, ਹੋਰ ਵੀ ਇਹਦੇ ਕੋਲ ਪਹਿਲੇ ਮਾਮਲੇ ਵਗੈਰਾ ਦਰਜ ਹੈਗੇ?
ਨਹੀਂ, ਅਜੇ ਕੋਈ ਨਹੀਂ, ਅਜੇ ਤਫਤੀਸ਼ ਜਾਰੀ ਹੈ, ਇਹਦੇ ਬਾਰੇ ਕੁਛ ਨਹੀਂ।
ਬੈਕਗ੍ਰਾਉਂਡ ਕੀ ਹੈ ਸਰ ਉਹਦਾ, ਕੰਮ ਕੁਮ
ਬਰੈਗ ਨੂੰ ਕੋਈ ਇਹ ਮਜੀਠਾ ਰੋਡ 'ਤੇ ਵੈਲ ਨਾਮ ਦੀ ਫੈਕਟਰੀ ਹੈ, ਉਹਦੇ ਵਿੱਚ ਕੰਮ ਕਰਦਾ।
ਸਿਰਫ ਵਿਆਹ, ਕਿੰਨੀ ਕੁ ਉਮਰ ਹੈਗੀ ਹੈ ਬੰਦੇ ਦੀ?
ਇਸ ਟਾਈਮ ਇਸ ਦੀ 27 ਕੁ ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ। ਹੁਣ ਇਹਦੇ ਸਰ ਕਿਹੜਾ ਮਾਮਲਾ ਦਰਜ ਕੀਤਾ ਗਿਆ?
ਇਹੋ ਹੀ ਮੁਕੱਦਮਾ ਨੰਬਰ 171/24 ਅੰਡਰ ਸੈਕਸ਼ਨ 121, 132 ਔਰ 296 ਬੀਐਨਐਸ ਤਹਿਤ ਪਰਚਾ ਦਰਜ ਕੀਤਾ ਗਿਆ।
ਸਰ, ਇਹ ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਹੈਗੇ?
ਫਿਲਹਾਲ ਤੇ ਇਕੱਲਾ ਹੀ ਆ। ਰਿਮਾਂਡ ਲਈ ਕਿ ਕੋਸ਼ਿਸ਼ ਕੀਤੀ ਜਾਊਗੀ ਵੀ ਇਹਦੀ ਕਿਸ ਕਿਸ ਬੰਦੇ ਦੀ ਸ਼ਹਿ ਸੀ ਜਿਹੜੀ ਇਹਦੇ ਆਧਾਰ 'ਤੇ ਇਹਨੇ ਮਤਲਬ ਕਿ ਮੁਲਾਜ਼ਮਾਂ ਨਾਲ ਇਹ ਜਿਹਾ ਵਿਵਹਾਰ ਕੀਤਾ ਔਰ ਆਮ ਪਬਲਿਕ ਦੇ ਵਿੱਚ ਇਹਨੇ ਜਿਹੜਾ ਮੁਲਾਜ਼ਮਾਂ ਦੀ ਬੇਇੱਜ਼ਤੀ ਕਰ।